ਜਿਹੜੀ ਕੀਤੀ ਗਈ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਦੱਸਿਆ ਸੀ ਕਿ ਇਹ ਸਕੀਮ ਸ਼ਹਿਰਾਂ ਦੇ ਵਿਕਾਸ ਅਤੇ ਸੁੰਦਰੀਕਰਨ ਦੇ ਵਿੱਚ ਇੱਕ ਅਹਿਮ ਰੋਲ ਜਿਹੜਾ ਹੈ ਨਿਭਾਏਗੀ ਅਤੇ ਜ਼ਮੀਨ ਮਾਲਕਾਂ ਨੂੰ ਉਹਨਾਂ ਦੇ ਜ਼ਮੀਨ ਦਾ 4 ਗੁਣਾ ਰੇਟ ਦਿੱਤਾ ਜਾਏਗਾ। ਉਹਨਾਂ ਇਹ ਵੀ ਕਿਹਾ ਸੀ ਕਿ ਕਿਸੇ ਵੀ ਜ਼ਮੀਨ ਮਾਲਕ ਦੀ ਸਹਿਮਤੀ ਤੋਂ ਬਿਨਾਂ ਉਸ ਦੇ ਜ਼ਮੀਨ ਤੇ ਕਬਜ਼ਾ ਨਹੀਂ ਹੋਏਗਾ। ਪਰ ਸ਼ਹਿਰ ਦੇ ਵਾਰਡ ਨੰਬਰ 2 ਦੇ ਵਿੱਚ ਪੈਂਦੇ ਕੁਰਾਲਾ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਹੀ ਸਰਕਾਰ ਦੇ ਵੱਲੋਂ ਉਹਨਾਂ ਦੀ 80 ਏਕੜ ਹਾਈਵੇ ਦੇ ਨਾਲ ਲੱਗਦੀ ਜ਼ਮੀਨ ਤੇ ਲੈਂਡ ਪੂਲਿੰਗ ਸਕੀਮ ਜਿਹੜਾ ਹੈ ਉਸ ਦੇ ਤਹਿਤ ਕਰ ਦੱਸੇ ਕਿ ਕਰਨ ਦਾ ਨੋਟਿਸ ਸਰਕਾਰ ਦੇ ਵੱਲੋਂ ਭੇਜ ਦਿੱਤਾ ਗਿਆ ਹੈ। ਉਹਨਾਂ ਦੱਸਿਆ ਹੈ ਕਿ ਪਹਿਲਾਂ ਵੀ ਦੋ ਵਾਰ ਉਹ ਜ਼ਮੀਨ ਤੇ ਕਬਜ਼ਾ ਕੀਤਾ ਜਾ ਚੁੱਕਾ ਹੈ ਉਹਨਾਂ ਦੀ ਅਤੇ ਹੁਣ ਜਿਹੜਾ ਹੈ ਇੱਥੋਂ ਦੇ ਕਿਸਾਨਾਂ ਦੇ ਕੋਲ ਸਿਰਫ ਇੱਕੋ ਇੱਕ 2-2 ਕਿੱਲੇ ਜ਼ਮੀਨ ਜਿਹੜੀ ਹੈ ਬਾਕੀ ਹੈ। ਹਾਈਵੇ ਤੇ ਬਾਈਪਾਸ ਬਣਾਉਣ ਦੇ ਵੇਲੇ ਉਹਨਾਂ ਦੇ ਜ਼ਮੀਨ ਕਬਜ਼ਾਈ ਗਈ, ਜਦਕਿ ਸਕੀਮ ਨੰਬਰ 7 ਇੰਪਰੂਵਮੈਂਟ ਟਰਸਟ ਅਤੇ ਬੱਸ ਸਟੈਂਡ ਬਣਾਉਣ ਮੌਕੇ ਤੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ। ਇਸ ਦੇ ਪੈਸੇ ਉਹਨਾਂ ਦੇ ਵੱਲੋਂ 8 ਮਹੀਨੇ ਲਗਾਤਾਰ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਬਾਹਰ ਧਰਨੇ ਲਗਾਉਣ ਤੋਂ ਬਾਅਦ 12 ਸਾਲ ਬਾਅਦ ਜਿਹੜਾ ਹੈ ਮਿਲੇ ਸੀ ਤੇ ਹੁਣ ਸਰਕਾਰ ਇਸ ਪਿੰਡ ਦੇ ਕਿਸਾਨਾਂ ਨੂੰ ਬੇਜ਼ਮੀਨੇ ਕਰਨ ਦੇ ਵਾਲੇ ਪਾਸੇ ਤੁਰ ਪਈ ਹੈ।
ਕੁਝ ਦਿਨ ਪਹਿਲੇ ਅਨਾਉਂਸ ਕੀਤੀ ਗਈ ਸੀ ਤੇ ਇਸੇ ਦੇ ਤਹਿਤ ਪਿੰਡ ਘਰਾਲਾ ਦੇ ਵਾਸੀਆਂ ਨੂੰ ਨੋਟੀਫਿਕੇਸ਼ਨ ਭੇਜਿਆ ਗਿਆ ਕਿ ਉਹਨਾਂ ਦੀ 80 ਏਕੜ ਜ਼ਮੀਨ ਐਕਵਾਇਰ ਕੀਤੀ ਜਾਏਗੀ, ਲੇਕਿਨ ਘਰਾਲਾ ਨਿਵਾਸੀ ਇਸ ਚੀਜ਼ ਵਿੱਚ ਸਹਿਮਤ ਨਹੀਂ ਨੇ, ਕਿਸੇ ਵੀ ਕੀਮਤ ਤੇ ਸਰਕਾਰ ਨੂੰ ਆਪਣੀ ਜ਼ਮੀਨ ਨਹੀਂ ਦੇਣਗੇ। ਕੁਝ ਪਿੰਡ ਵਾਸੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਹਾਂ। ਕਿੰਨੀ ਜ਼ਮੀਨ ਆ ਰਹੀ ਹੈ ਔਰ ਕਿਹੜੀ ਸਕੀਮ ਹੈ?
ਹਾਂਜੀ, ਇਹ ਲੈਂਡ ਪੂਲਿੰਗ ਵਿੱਚ ਉਹ ਚੱਲ ਰਹੀ ਆ। ਸਾਡੇ ਪਿੰਡ ਦੀ 80 ਏਕੜ ਜਿਹੜੀ ਜ਼ਮੀਨ ਆ ਰਹੀ ਹੈ ਇਹਦੇ ਵਿੱਚ, ਜਿਹੜੀ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ। ਔਰ ਮੋਰ ਓਵਰ ਇਸ ਜ਼ਮੀਨ ਦੇ ਵਿੱਚ ਸਾਡੇ ਰਿਹਾਇਸ਼ੀ ਜਿਹੜੇ ਆ ਘਰ ਵੀ ਬਣੇ ਹੋਏ ਆ, ਲੋਕੀ ਇੱਥੇ ਰਹਿ ਰਹੇ ਨੇ ਔਰ ਇਹ ਤੋਂ ਬਿਨਾਂ ਪਿੰਡ ਵਾਸੀਆਂ ਦਾ ਹੋਰ ਕੋਈ ਗੁਜ਼ਾਰਾ ਹੀ ਨਹੀਂ ਆ। ਔਰ ਕਿਸਾਨਾਂ ਦੇ ਨਾਲ ਨਾਲ ਜਿਹੜੇ ਜਿੰਨੇ ਵੀ ਛੋਟੇ ਜ਼ਿਮੀਂਦਾਰ ਹੈਗੇ ਆ, ਨਾਲ ਸਾਡੇ ਪਿੰਡ ਦੇ ਖੇਤ ਮਜ਼ਦੂਰ ਵੀ ਹੈਗੇ ਆ, ਉਹ ਵੀ ਨਾਲ ਸਾਡੇ ਨਾਲ ਉਜਾੜਾ ਹੋ ਜਾਏਗਾ, ਉਹ ਵੀ ਉੱਜੜ ਜਾਣਗੇ।
ਵਿਕਾਸ ਦੇ ਨਾਂ ਤੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਵਿਕਾਸ ਦੇ ਹੱਕ 'ਚ ਨਹੀਂ ਹੋ ਜਾਂ ਜ਼ਮੀਨ ਦਾ ਰੇਟ ਸਹੀ ਨਹੀਂ ਮਿਲ ਰਿਹਾ?
ਨਹੀਂ, ਇਹ ਬਿਲਕੁਲ ਵਿਕਾਸ ਦੇ ਨਾਂ ਤੇ ਐਕਵਾਇਰ ਨਹੀਂ ਕੀਤੀ ਜਾ ਰਹੀ। ਇਹ ਸਿਰਫ ਸਰਕਾਰਾਂ ਨੇ ਆਪੋ ਵਿੱਚ ਰਲੀਆਂ ਹੋਈਆਂ ਨੇ, ਇਹਨਾਂ ਨੇ ਰਲ ਕੇ ਆਪੋ ਵਿੱਚ ਜਿਹੜੇ ਧਨਾਢ ਲੋਕ ਜਿਹੜੇ ਇਹਨਾਂ ਦੇ ਉੱਪਰ ਬੈਠੇ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਨੂੰ ਜਾਇਦਾਦਾਂ ਦੇਣ ਵਾਸਤੇ ਸਾਡੀ ਲੁੱਟ ਕੀਤੀ ਜਾ ਰਹੀ ਆ। ਕੋਈ ਵਿਕਾਸ ਨਹੀਂ ਆ।
ਕੁਝ ਰੇਟ ਦੇਣ ਦੀ, ਪੈਸੇ ਦੇਣ ਦੀ ਵੀ ਗੱਲ ਕੀਤੀ ਗਈ ਹੈ, ਜਿਹਦੀ ਐਕਵਾਇਰ ਕੀਤੀ ਜਾਏਗੀ ਉਹਨੂੰ ਪੈਸੇ ਮਿਲ।
ਨਹੀਂ, ਉਸ ਨੋਟੀਫਿਕੇਸ਼ਨ ਦੇ ਵਿੱਚ ਕੋਈ ਪੈਸੇ ਦੇਣ ਵਾਲੀ ਗੱਲ ਨਹੀਂ ਹੈਗੀ ਆ। ਸਿਰਫ ਉਹਨਾਂ ਨੇ ਨੋਟੀਫਿਕੇਸ਼ਨ ਇਹ ਕੀਤੀ ਆ ਵੀ ਇਹ ਇੰਨੇ ਏਕੜ ਜਿਹੜੇ ਪਿੰਡ ਵਾਲੇ ਤੋਂ ਲੈ ਰਹੇ ਆ।
ਲੇਕਿਨ ਜਦੋਂ ਇਹ ਸਕੀਮ ਲਾਂਚ ਕੀਤੀ ਗਈ ਸੀ, ਸੀਐਮ ਸਾਹਿਬ ਨੇ ਸਾਫ਼ ਕਿਹਾ ਸੀ ਕਿ 4 ਗੁਣਾ ਰੇਟ ਦਿੱਤੇ ਜਾਣਗੇ, ਜਿਹੜਾ ਜ਼ਮੀਨ ਦਾ ਰੇਟ ਚੱਲਦਾ ਹੋਏਗਾ ਉਹਦੇ ਤੋਂ 4 ਗੁਣਾ ਪੈਸੇ ਦਿੱਤੇ ਜਾਣਗੇ ਔਰ ਕਿਸੇ ਵੀ ਕਿਸਾਨ ਦੀ ਸਹਿਮਤੀ ਤੋਂ ਬਿਨਾਂ, ਮਾਲਕ ਦੀ ਸਹਿਮਤੀ ਤੋਂ ਬਿਨਾਂ ਐਕਵਾਇਰ ਨਹੀਂ ਕੀਤੀ ਜਾਏਗੀ।
ਅਸੀਂ ਕਹਿੰਦੇ ਆ ਕਿ 4 ਸਾਡੀਆਂ ਭਾਵੇਂ 10 ਗੁਣਾ ਸਾਨੂੰ ਕਹਿਣ ਪੈਸੇ ਦੇਣੇ ਆ, ਅਸੀਂ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ, ਕਿਉਂਕਿ ਸਾਡੇ ਤੋਂ ਬਿਨਾਂ ਕੋਈ ਗੁਜ਼ਾਰਾ ਹੈ ਹੀ ਨਹੀਂ ਆ। ਸਾਡਾ ਕੋਈ ਸਾਧਨ ਨਹੀਂ ਇਸ ਜ਼ਮੀਨ ਤੋਂ ਬਿਨਾਂ।
ਜ਼ਮੀਨ ਦੇ ਸਿਰ ਤੇ ਹੀ ਹੈ ਸਾਰੇ ਪਰਿਵਾਰ।
ਜ਼ਮੀਨ ਦੇ ਸਿਰ ਤੇ ਹੀ ਆ, ਅਸੀਂ ਬਿਲਕੁਲ ਜ਼ਮੀਨ ਨਹੀਂ ਦੇਣਾ ਚਾਹੁੰਦੇ। ਜਿੰਨੇ ਗੁਣਾ ਮਰਜ਼ੀ ਹੈ ਕਹਿਣ ਅਸੀਂ ਪੈਸੇ ਦੇਵਾਂਗੇ। ਔਰ ਸਭ ਇਹਨਾਂ ਦੇ ਸਰਕਾਰਾਂ ਦੇ ਝੂਠੇ ਲਾਏ ਆ, ਇਹ ਆਪੋ ਹੀ ਰਲ ਕੇ ਸਭ ਕੁਝ ਕਰ ਰਹੇ ਆ।
ਪਿੰਡ ਘਰਾਲਾ ਵਾਸੀਆਂ ਨੂੰ ਤੇ ਪਹਿਲੇ ਵੀ ਮਾਰ ਪੈ ਚੁੱਕੀ ਹੈ। 7 ਨੰਬਰ ਸਕੀਮ 'ਚ ਵੀ ਇਹਨਾਂ ਦੀ ਜ਼ਮੀਨ ਆਈ ਸੀ ਔਰ ਬੱਸ ਸਟੈਂਡ ਤੇ ਵੀ ਇਹਨਾਂ ਦੀ ਜ਼ਮੀਨ ਆਈ ਸੀ, ਉਹਦੇ ਲਈ ਲੰਬਾ ਸੰਘਰਸ਼ ਕਰਨਾ ਪਿਆ ਸੀ। ਇਸ ਕਰਕੇ ਕਿਹਾ ਜਾ ਸਕਦਾ ਇਹ ਵਿਸ਼ਵਾਸ ਨਹੀਂ ਹੈ ਸਰਕਾਰਾਂ ਤੇ।
ਜਿਵੇਂ ਅਸੀਂ ਸਾਰੇ ਪਿੰਡ ਵਾਸੀ ਇੱਥੇ ਖੜੇ ਹੈਗੇ, ਜਿੰਨੇ ਕਿਸਾਨ ਜਿਨ੍ਹਾਂ ਨੂੰ ਧੱਕਾ ਹੋ ਰਿਹਾ, ਜਿਨ੍ਹਾਂ ਨਾਲ ਇਹ ਸਾਡੇ ਨਾਲ ਇਹ ਤੀਜੇ ਵਾਰੀ ਧੱਕਾ ਆ। ਪਹਿਲੇ ਜਦੋਂ ਬਾਈਪਾਸ ਵਿੱਚ ਜ਼ਮੀਨ ਆਈ ਆ, ਉਦੋਂ ਵੀ ਬੜੀ ਮੁਸ਼ਕਲ ਨਾਲ ਸਾਨੂੰ ਸਰਕਾਰਾਂ ਪੈਸੇ ਦਿੱਤੇ ਸੀਗੇ, ਪਰ ਇੰਪਰੂਵਮੈਂਟ ਟਰਸਟ ਜਿਹੜੇ 7 ਨੰਬਰ ਸਕੀਮ ਆਈ ਆ, ਇਹ ਸਾਨੂੰ ਬੜੇ ਬੜੇ ਵੱਡੇ ਸੰਘਰਸ਼ ਕਰਕੇ, ਜਿਹੜੇ ਮੋਰਚੇ ਲਾ ਲਾ ਕੇ ਫਿਰ ਇੰਪਰੂਵਮੈਂਟ ਟਰਸਟ ਕੋਲੋਂ ਸਾਨੂੰ ਪੈਸੇ ਲੈਣੇ ਪਏ ਆ ਔਰ ਕੋਰਟਾਂ ਦੇ ਦਰਵਾਜ਼ੇ ਵੀ ਖੜਕਾਉਣੇ ਪਏ ਆ, ਜਿਹਦੇ ਵਿੱਚ ਸਾਡੇ ਸਾਰੇ ਕਿਸਾਨਾਂ ਨੇ ਬਹੁਤ ਹੀ ਮੁਸ਼ਕਲਾਂ ਝੱਲੀਆਂ ਸੀਗੀਆਂ।
ਕੁਝ ਹੋਰ ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਪਹਿਲਾਂ ਮੇਰੇ ਤੋਂ, ਮੇਰਾ ਨਾਮ ਰਣਜੀਤ ਸਿੰਘ ਆ, ਪਿੰਡ ਘਰਾਲੇ ਤੋਂ ਮੈਂ। ਜਿਹੜੀ ਸਰਕਾਰ ਸਾਨੂੰ ਕਹਿ ਰਹੀ ਹੈ ਵੀ 4 ਗੁਣਾ ਵਾਧਾ ਦੇਵਾਂਗੇ, ਆਪਾਂ 4 ਗੁਣਾ ਵਾਧਾ ਲੈ ਕੇ ਕੀ ਕਰਨਾ? ਦੇਖੋ ਜੀ, ਆਪਾਂ ਕਿੰਨੇ ਪਰਿਵਾਰ ਆ, ਕਿੰਨੇ ਪਰਿਵਾਰਾਂ ਦੀ ਜ਼ਮੀਨ ਆ ਰਹੀ ਹੈ ਇਹਦੇ ਵਿੱਚ। ਹੁਣ ਤੀਜਾ ਹੱਲਾ ਸਾਡੇ ਮਤਲਬ ਘਰਾਲੇ ਪਿੰਡ ਨੂੰ ਵੱਜ ਗਿਆ, ਤੀਜਾ ਹੱਲਾ ਸਾਡੇ ਘਰਾਲੇ ਪਿੰਡ ਨੂੰ ਵੱਜ ਗਿਆ। ਉਹਦੇ ਵਿੱਚ ਤੀਜੇ ਹੱਲੇ ਦੇ ਵਿੱਚ ਸਾਡੇ ਸਾਰੇ ਕੋਲ ਕਿੱਲਾ, 2 ਕਿੱਲਾ, ਬਸ ਸਾਰੇ ਇੰਨੇ ਇੰਨੇ ਏਕੜ ਦੇ ਰਹਿ ਗਏ ਆ। ਹੁਣ ਨੰਬਰ 2 ਗੱਲ ਇਹ ਆ ਕਿ ਆਪਣੇ ਕੋਲੋਂ ਸਾਰੇ ਛੋਟੇ ਛੋਟੇ ਡੇਅਰੀ ਫਾਰਮ ਨੇ, ਉਹ ਤੋਂ ਸਾਰੇ ਆਪਣੇ ਨੇ ਇਨਕਮ ਦਾ ਸੋਰਸ ਬਣਾਇਆ ਹੋਇਆ ਹਰ ਇੱਕ ਨੇ, ਠੀਕ ਹੈ। ਹੁਣ ਨੰਬਰ 3 ਇਹ ਆ ਵੀ ਜੇ ਮੰਨ ਲਓ ਵੀ ਸਾਡੀ ਇਹ ਪੈਲੀ ਆ ਜਾਂਦੀ ਆ, ਸਭ ਤੋਂ ਵੱਡੀ ਗੱਲ ਜੇ ਸਾਡੀ ਇਹ ਪੈਲੀ ਆ ਜਾਂਦੀ ਆ, ਸਾਡਾ ਇੱਕ ਪਰਿਵਾਰ ਕਿਤੇ ਹੋਰ, ਦੂਸਰਾ ਪਰਿਵਾਰ ਕਿਤੇ ਹੋਰ, ਇੱਥੇ ਬੰਦਾ ਇੱਕ ਦੂਜੇ ਮਦਦ ਲਈ ਖੜਾ ਹੁੰਦਾ ਸੀ। ਹੁਣ ਜਦੋਂ ਸਾਡੀ ਪੈਲੀ ਆ ਗਈ, ਸਾਡਾ ਪਿੰਡ ਹੀ ਸਾਰਾ ਉੱਜੜ ਜਾਣਾ ਜੀ। ਇੱਥੇ ਕੋਈ ਨਿਆਣਾ ਨਹੀਂ, ਕੋਈ ਆਉਂਦੇ ਜਾਂਦੇ ਕੋਈ ਇੱਕ ਦੂਸਰੇ ਦੀ ਬਾਂਹ ਨਹੀਂ ਫੜ ਸਕਦਾ। ਬਾਹਰ ਜਾ ਕੇ ਕੀ ਪਤਾ ਕਿਸੇ ਦੇ ਅੱਜ ਦੀ ਤਰੀਕ ਦੇ ਵਿੱਚ ਇੱਕ ਬੰਦੇ ਦੀ ਜ਼ਿੰਦਗੀ ਲੱਗ ਜਾਂਦੀ ਘਰ ਬਣਾਉਣ ਤੇ, ਠੀਕ ਆ। ਅੱਜ ਮੰਨ ਲਓ ਵੀ 7 ਨੰਬਰ ਸਕੀਮ ਤੇ ਜਿਨ੍ਹਾਂ ਨੇ ਪੈਸੇ ਲਏ ਆ, ਉਹਨਾਂ ਦੇ ਭਲਾ ਪੁੱਛ ਕੇ ਵੇਖੋ ਕਿੱਡੇ ਕੁ ਵੱਡੇ ਮਹਿਲ ਪੂਰੇ ਹੋ ਗਏ ਉਹਨਾਂ ਦੇ ਲੋੜ ਅਨੁਸਾਰ। ਜਦੋਂ ਨੂੰ ਉਹਨਾਂ ਨੂੰ ਪੈਸੇ ਆਉਂਦੇ ਸੀ ਨਾ, ਉਹਨਾਂ ਦੇ ਅੱਗੇ ਖਰਚਣ ਜੋਗੇ ਪਹਿਲਾਂ ਬਣੇ ਹੁੰਦੇ ਸੀ। ਹੁਣ ਇਸੇ ਹਿਸਾਬ ਨਾਲ ਜਿੱਦਾਂ ਅੱਗੋਂ ਪੈਸੇ ਮਿਲਣੇ ਆ, ਜਿਹੜੇ ਹਿਸਾਬ ਨਾਲ ਇਹ ਕਹਿੰਦੇ ਅਸੀਂ ਪੈਸੇ ਦੇਣੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਇਸ ਕਰਕੇ ਅਸੀਂ 1 ਇੰਚ ਵੀ ਨਹੀਂ ਦੇਵਾਂਗੇ। ਇਸ ਹਿਸਾਬ ਨਾਲ ਸਾਰਾ ਘਰਾਲੇ ਪਿੰਡ ਦਾ ਉਜਾੜਾ ਹੋ ਜਾਊਗਾ।
ਪਿੰਡ ਵਾਸੀ ਤੇ ਨਹੀਂ ਮੰਨਦੇ, ਲੇਕਿਨ ਕਿਸਾਨ ਆਗੂ ਅੱਜ ਉਹਨਾਂ ਦੇ ਹੱਕ ਵਿੱਚ ਆਏ ਆ। ਕੀ ਸਟੈਂਡ ਹੈ ਕਿਸਾਨ ਆਗੂ ਦਾ?
ਅਸੀਂ ਕਿਸਾਨ ਆਗੂ ਸਾਰੇ ਜ਼ਿਲ੍ਹੇ ਦੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਇਕੱਠੇ ਹੋ ਕੇ ਅੱਜ ਇੱਥੇ ਪਿੰਡ ਵਾਲਿਆਂ ਸੱਦਿਆ, ਅਸੀਂ ਮੌਕੇ ਤੇ ਪਹੁੰਚੇ ਹਾਂ। ਪਹਿਲਾਂ ਵੀ ਅਸੀਂ ਡੀਸੀ ਸਾਹਿਬ ਨੂੰ ਮਿਲ ਚੁੱਕੇ ਹਾਂ, ਬੈਲ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ ਕਿ ਇਹ ਪਿੰਡ ਦੀ ਮੰਗ ਹੈ ਕਿ ਸਾਡੀ ਜ਼ਮੀਨ ਜਿਹੜੀ ਆ ਅਸੀਂ ਐਕਵਾਇਰ ਨਹੀਂ ਹੋਣ ਦੇਣੀ ਕਿਸੇ ਵੀ ਕੀਮਤ ਦੇ ਵਿੱਚ। ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਪਿੰਡ ਵਾਲਿਆਂ ਨੂੰ ਸੰਯੁਕਤ ਮੋਰਚੇ ਵੱਲੋਂ ਕਿ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿਹੜਾ ਵੀ ਸਾਨੂੰ ਘੋਲ ਕਰਨਾ ਪਿਆ, ਅਸੀਂ ਘੋਲ ਜਿੱਤਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਘੋਲ ਪਹਿਲਾਂ ਵੀ ਜਿੱਤ ਚੁੱਕੇ ਹਾਂ। ਔਰ ਇੱਥੋਂ ਦੀਆਂ ਸਰਕਾਰਾਂ, ਉਹ ਭਾਵੇਂ ਕੈਪਟਨ ਦੀ ਹੋਵੇ, ਮੋਦੀ ਦੀ ਹੋਵੇ ਤੇ ਭਾਵੇਂ ਭਗਵੰਤ ਮਾਨ ਦੀ ਹੋਵੇ, ਇਹ ਸਾਰਿਆਂ ਦੀ ਸਾਡੀ ਜ਼ਮੀਨ ਦੇ ਉੱਤੇ ਹੱਕ ਹੈ, ਪੰਜਾਬ ਦੀ ਜ਼ਮੀਨ ਦੇ ਉੱਤੇ। ਉਹ ਸਾਡੇ ਕੋਲੋਂ ਜ਼ਮੀਨ ਖੋਹਣਾ ਚਾਹੁੰਦੇ ਆ। ਉਹ ਜ਼ਮੀਨ ਜਦੋਂ ਕਾਲੇ ਕਾਨੂੰਨ ਲੈ ਕੇ ਆਏ, ਉਦੋਂ ਵੀ ਖੋਹਣਾ ਚਾਹੁੰਦੇ ਸੀ, ਪਰ ਉਦੋਂ ਸਾਡੇ ਪੂਰੇ ਪੰਜਾਬ ਦੇ ਕਿਸਾਨਾਂ ਨੇ ਇਕਮੁੱਠ ਹੋ ਕੇ ਤੇ ਲੋਕਾਂ ਨੇ ਨਾਲ ਸਾਥ ਦਿੱਤਾ ਤੇ ਉਹ ਕਾਲੇ ਕਾਨੂੰਨ ਹੀ ਵਾਪਸ ਕਰਾਏ। ਤੇ ਹੁਣ ਵੀ ਜਿਹੜੀ ਇਸ ਤਰ੍ਹਾਂ ਜ਼ਮੀਨ ਅਕਵਾਇਰ ਕਰ ਰਿਹਾ, ਜੇ ਲੁਧਿਆਣੇ ਵਿੱਚ 2400 24,300 ਕੁਛ ਜ਼ਮੀਨ ਜਿਹੜੀ ਅਕਵਾਇਰ ਕਰਨ ਲੱਗੇ ਆ, ਉਹ ਵੀ ਇੱਕ ਚਾਲ ਆ। ਔਰ ਇੱਥੇ ਵੀ ਜਿਹੜੀ 80 ਕਿੱਲੇ ਜ਼ਮੀਨ ਅਕਵਾਇਰ ਕਰਨਗੇ, ਉਹ ਵੀ ਇੱਕ ਚਾਲ ਆ ਸਰਕਾਰ ਦੀ। ਆਸਤਾ ਆਸਤਾ ਕਿਸਾਨਾਂ ਤੋਂ ਜ਼ਮੀਨ ਕੱਢਣੀ ਆ ਕਿਸੇ ਤਰੀਕੇ ਨਾਲ।
ਮੀਟਿੰਗਾਂ ਤੋਂ ਇਲਾਵਾ ਅਗਲਾ ਸਟੈਪ ਕੀ ਹੋਏਗਾ ਜੇ ਨਹੀਂ ਮੰਨਦੀ ਸਰਕਾਰ ਜਾਂ ਪ੍ਰਸ਼ਾਸਨ?
ਸਾਡਾ 26 ਤਰੀਕ ਨੂੰ ਸਾਡੀ ਪੂਰੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ ਇਸ ਬਾਰੇ ਅਸੀਂ ਉਹਦੇ ਵਿੱਚ ਤੈਅ ਕਰਾਂਗੇ ਕਿ ਇਹ ਘੋਲ ਨੂੰ ਕਿੱਦਾਂ ਲੈਣਾ।
ਇਸ ਬਾਰੇ।
ਕਿਸ ਤਰ੍ਹਾਂ ਲੜਨਾ ਔਰ ਜੋ ਵੀ ਸਾਡਾ ਉੱਥੇ ਸਾਰੀਆਂ ਮੋਰਚੇ ਨੂੰ ਤੈਅ ਹੋਏਗਾ, ਅਸੀਂ ਉਸੇ ਤਰੀਕੇ ਨਾਲ ਇਸ ਘੋਲ ਨੂੰ ਅੱਗੇ ਚਲਾਵਾਂਗੇ।
ਬਿਲਕੁਲ ਜੀ, ਪਿੰਡ ਘਰਾਲਾ ਵਾਸੀ ਤੇ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈ ਔਰ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਉਹਨਾਂ ਦੇ ਹੱਕ ਵਿੱਚ ਆ ਗਈਆਂ ਔਰ ਉਹਨਾਂ ਦਾ ਦਾਅਵਾ ਹੈ ਕਿ ਹਰ ਤਰ੍ਹਾਂ ਦਾ ਸੰਘਰਸ਼ ਕੀਤਾ ਜਾਏਗਾ ਇਸ ਜ਼ਮੀਨ ਨੂੰ ਬਚਾਉਣ ਲਈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.